ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲਬਾਤ ਸ਼ੁਰੂ ਕਰਾਂਗੇ ਪਿੰਡ ਭੁੱਚੋ ਖੁਰਦ ਦੇ ਮਹਾਨ ਸਿੱਖ ਯੋਧੇ। ਸੋ ਭਾਈ ਗੌਰਾ ਜੀ ਦੇ ਜਨਮ ਦੇ ਨਾਲ ਇੱਕ ਗੱਲ ਜੁੜੀ ਹੋਈ ਹੈ। ਜਿਸ ਸਮੇਂ ਭਾਈ ਭਗਤੂ ਦੇ ਸੁਪਤਨੀ ਸਾਡੇ ਸਤਿਕਾਰਯੋਗ ਮਾਤਾ ਜੀ ਗਰਭਵਤੀ ਹੁੰਦੇ ਹਨ, ਕਾਫੀ ਦਿਨ ਦਰਦ ਸਹਾਰਨ ਮਗਰੋਂ ਬਾਲਕ ਪੈਦਾ ਨਹੀਂ ਹੁੰਦਾ। ਸੰਗਤਾਂ ਆ ਕੇ ਭਾਈ ਭਗਤੂ ਜੀ ਕੋਲ ਬੇਨਤੀ ਕਰਦੀਆਂ ਹਨ ਕਿ ਤੁਸੀਂ ਰਿੱਧੀਆਂ ਸਿੱਧੀਆਂ ਦੇ ਮਾਲਕ ਹੋ, ਤੁਸੀਂ ਗੁਰੂ ਅੱਗੇ ਅਰਦਾਸ ਕਰੋ। ਤਾਂ ਭਾਈ ਭਗਤੂ ਜੀ ਕਹਿੰਦੇ ਹਨ ਕਿ ਇਹ ਬਾਲਕ ਮੈਨੂੰ ਕਹਿ ਰਿਹਾ ਹੈ ਕਿ ਪਹਿਲਾਂ ਤੁਸੀਂ ਮੇਰੇ ਨਾਲ ਰਾਜ ਦਿਵਾਉਣ ਦਾ ਵਚਨ ਕਰੋ, ਮੈਂ ਤਾਂ ਜਨਮ ਲਵਾਂਗਾ। ਸੰਗਤਾਂ ਦੇ ਕਹਿਣ 'ਤੇ ਭਾਈ ਭਗਤੂ ਜੀ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਨ ਅਤੇ ਉਸੇ ਪਹਿਰ ਭਾਈ ਗੌਰਾ ਜੀ ਦਾ ਜਨਮ ਹੋ ਜਾਂਦਾ। ਕੱਲ੍ਹ ਆਪਾਂ ਵਿਚਾਰ ਕਰ ਆਏ ਹਾਂ ਕਿ ਭਾਈ ਗੌਰਾ ਜੀ ਨੇ ਆਪਣੀ ਮਾਤਾ ਦੇ ਸਤਿਕਾਰ ਦੇ ਵਿੱਚ ਭਾਈ ਜੱਸੇ ਨੂੰ ਮਾਰ ਮੁਕਾਇਆ ਸੀ ਅਤੇ ਗੁਰੂ ਸਾਹਿਬ ਉਸ ਤੋਂ ਬਹੁਤ ਨਾਰਾਜ਼ ਹੋਏ ਸਨ। ਨਾਰਾਜ਼ਗੀ ਸਮੇਂ ਮੱਥੇ ਨਾ ਲੱਗਣ ਦੇ ਬਚਨ ਕਰਦੇ ਕਰਦੇ ਬਹੁਤ ਸਾਰੇ ਸਰਾਪ ਵੀ ਗੁਰੂ ਸਾਹਿਬ ਨੇ ਭਾਈ ਗੌਰੇ ਨੂੰ ਦੇ ਦਿੱਤੇ ਹਨ, ਇਹ ਇਤਿਹਾਸਕਾਰ ਲਿਖਦੇ ਹਨ। ਸੋ ਜਿਸ ਸਮੇਂ ਭਾਈ ਗੌਰਾ ਜੀ ਨੇ ਸੇਵਾ ਕਰਕੇ ਗੁਰੂ ਦੀ ਖੁਸ਼ੀ ਹਾਸਲ ਕਰੀ ਤਾਂ ਗੁਰੂ ਸਾਹਿਬ ਨੇ ਸਾਰੇ ਸ਼ਰਾਪ ਵਾਪਸ ਲੈ ਲਏ ਸਨ। ਪਰ ਭਾਈ ਗੌਰਾ ਜੀ ਨੇ ਕਿਹਾ ਕਿ ਗੁਰੂ ਸਾਹਿਬ, ਤੁਸੀਂ ਸਾਰੇ ਸ਼ਰਾਪ ਵਾਪਸ ਲੈ ਲਓ, ਪਰ ਜੋ ਫਾਹਾ ਲਾ ਕੇ ਮਰਨ ਵਾਲਾ ਬਚਨ ਹੈ ਉਹ ਤੁਸੀਂ ਬਰਕਰਾਰ ਰਹਿਣ ਦਿਓ, ਤਾਂ ਜੋ ਕਿ ਸੰਗਤਾਂ ਨੂੰ ਮੈਸੇਜ ਜਾਵੇ ਕਿ ਗੁਰੂ ਸਾਹਿਬ ਦੇ ਸਾਰੇ ਬਚਨ ਅਟੱਲ ਹੋਣੇ ਸਨ, ਉਹ ਗੁਰੂ ਸਾਹਿਬ ਨੇ ਆਪ ਕੱਟ ਦਿੱਤੇ ਅਤੇ ਫਾਹੇ ਵਾਲਾ ਬਚਨ ਤੁਹਾਡੇ ਬਚਨਾਂ ਦੇ ਮੋਹਰ ਲਾਵੇਗਾ। ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਭਾਈ ਗੌਰਾ ਜੀ ਬਠਿੰਡੇ ਇਲਾਕੇ ਵੱਲ ਆਉਂਦੇ ਹਨ ਅਤੇ ਬਠਿੰਡੇ ਦੇ ਇਲਾਕੇ ਮੱਲਣੇ ਸ਼ੁਰੂ ਕਰਦੇ ਹਨ। ਕਈ ਇਤਿਹਾਸਕਾਰ ਲਿਖਦੇ ਹਨ ਕਿ ਬਠਿੰਡਾ ਜਿੱਤਿਆ ਅਤੇ ਕਈ ਇਤਿਹਾਸਕਾਰ ਲਿਖਦੇ ਹਨ ਕਿ ਬਠਿੰਡੇ ਦਾ ਕਿਲ੍ਹਾ ਜਿੱਤਿਆ। ਸੋ ਜਿਸ ਸਮੇਂ ਭਾਈ ਗੌਰਾ ਜੀ ਨੇ ਬਠਿੰਡੇ ਦਾ ਕਿਲ੍ਹਾ ਜਿੱਤਿਆ ਤਾਂ ਉਹਨਾਂ ਦੇ ਹੱਥ ਬਹੁਤ ਸਾਰਾ ਖਜ਼ਾਨਾ ਲੱਗਿਆ।
ਸੰਗਤਾਂ ਦੇ ਨਜ਼ਰਾਨੇ ਭੇਟਾ ਸਵੀਕਾਰ ਕਰਕੇ ਭਾਈ ਗੌਰਾ ਜੀ ਆਪਣੇ ਨਗਰ ਭੁੱਚੋ ਆ ਗਏ ਅਤੇ ਰਾਤ ਨੂੰ ਜਿਸ ਕਮਰੇ ਵਿੱਚ ਧਨ ਹੁੰਦਾ ਹੈ, ਉੱਥੇ ਹੀ ਸੌਂ ਗਏ, ਚੁਬਾਰੇ ਵਿੱਚ। ਧਨ ਦੌਲਤ ਦੇਖ ਕੇ ਭਾਈ ਗੌਰਾ ਜੀ ਦੇ ਸਾਲੇ ਦੇ ਮਨ ਦੇ ਵਿੱਚ ਲਾਲਚ ਆ ਜਾਂਦਾ ਅਤੇ ਉਹ ਭਾਈ ਗੌਰਾ ਦੇ ਸੁੱਤੇ ਪਏ ਹੋਣ ਦਾ ਫਾਇਦਾ ਚੁੱਕਦਾ ਹੋਇਆ ਆਪਣੇ ਸਾਥੀਆਂ ਦੇ ਨਾਲ ਇੱਕ ਤਾਰ ਭਾਈ ਗੌਰਾ ਦੇ ਗਲ ਦੇ ਵਿੱਚ ਪਾ ਕੇ ਉਹਨਾਂ ਨੂੰ ਫਾਹਾ ਦੇ ਕੇ ਮਾਰ ਦਿੰਦਾ ਅਤੇ ਆਪ ਧਨ ਦੌਲਤ ਲੈ ਕੇ ਉੱਥੋਂ ਫਰਾਰ ਹੋ ਜਾਂਦਾ। ਇਸ ਤਰ੍ਹਾਂ ਭੁੱਚੋ ਖੁਰਦ ਦੇ ਮਹਾਨ ਜਰਨੈਲ ਦੇ ਜੀਵਨ ਦਾ ਅੰਤ ਹੁੰਦਾ ਹੈ। ਕੁਝ ਇਤਿਹਾਸਕ ਤੱਥ ਇਸ ਤਰ੍ਹਾਂ ਹਨ ਕਿ ਗੁਰੂ ਹਰਗੋਬਿੰਦ ਸਾਹਿਬ ਦੇ ਕੋਲ ਇਤਿਹਾਸਕਾਰ ਬਾਈ ਸੌ ਘੋੜਸਵਾਰ ਹੋਣ ਦਾ ਜ਼ਿਕਰ ਕਰਦੇ ਹਨ ਅਤੇ ਭਾਈ ਗੌਰਾ ਜੀ ਦੇ ਕੋਲ ਕੁਝ ਇਤਿਹਾਸਕਾਰ ਤਿੰਨ ਸੌ ਘੋੜਸਵਾਰ ਹੋਣ ਦਾ ਜ਼ਿਕਰ ਕਰਦੇ ਹਨ ਅਤੇ ਕੁਝ ਇਤਿਹਾਸਕਾਰ ਪੰਜ ਸੌ ਘੋੜਸਵਾਰ ਹੋਣ ਦਾ ਜ਼ਿਕਰ ਕਰਦੇ ਹਨ। ਇੰਨੀ ਸੈਨਾ ਤਾਂ ਭਾਈ ਗੌਰਾ ਜੀ ਦੇ ਕੋਲ ਸੀ ਅਤੇ ਬਠਿੰਡੇ ਦਾ ਕਿਲ੍ਹਾ ਜਿੱਤਣ ਸਮੇਂ ਇਤਿਹਾਸਕਾਰ ਲਿਖਦੇ ਹਨ ਕਿ ਉਹਨਾਂ ਨੇ ਕੁਝ ਲੁਟੇਰੇ ਅਤੇ ਧਾੜਵੀਆਂ ਨੂੰ ਵੀ ਹਮਾਇਤ ਵਜੋਂ ਬੁਲਾਇਆ, ਜਿਨ੍ਹਾਂ ਨਾਲ ਇਕਰਾਰਨਾਮਾ ਕੀਤਾ ਗਿਆ ਕਿ ਲੁੱਟ ਦਾ ਮਾਲ ਸਾਰਾ ਤੁਹਾਡਾ ਹੋਵੇਗਾ। ਭਾਈ ਗੌਰਾ ਜੀ ਦੇ ਅਕਾਲ ਚਲਾਣੇ ਤੋਂ ਬਾਅਦ ਉਹਨਾਂ ਦੇ ਛੋਟੇ ਭਾਈ ਜਿਉਣੇ ਨੂੰ ਰਾਜ ਭਾਗ ਦੀ ਸੋਝੀ ਨਹੀਂ ਸੀ ਅਤੇ ਉਹਨਾਂ ਦੇ ਪੁੱਤਰ ਦਿਆਲ ਦਾਸ ਦੀ ਉਮਰ ਵੀ ਹਲੇ ਛੋਟੀ ਸੀ। ਸੋ ਉਸ ਸਮੇਂ ਵਿੱਚ ਮਾਈ ਵੀਰੋ ਨੇ ਘਰ ਦੀ ਸਾਰੀ ਵਾਂਗਡੋਰ ਆਪਣੇ ਹੱਥਾਂ ਵਿੱਚ ਸੰਭਾਲੀ ਅਤੇ ਸਭ ਜ਼ਿੰਮੇਵਾਰੀਆਂ ਨਿਭਾਈਆਂ। ਇੰਨੀਆਂ ਬੇਨਤੀਆਂ ਪ੍ਰਵਾਨ। ਧੰਨਵਾਦ ਜੀ।